ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਸੰਥਿਆ ਕਰ ਰਹੇ ਹਾਂ। 12ਵੀਂ ਵਾਰ ਆਪਣੇ ਚੱਲ ਰਹੀ ਸੀ, 15 ਪੌੜੀਆਂ ਸੰਪੂਰਨ ਹੋ ਗਈਆਂ ਸਨ। ਸਤਜੁਗ ਉੱਤਮ ਆਖੀਐ ਇਕ ਫੇੜੈ ਸਭ ਦੇਵ ਦੁਹੇਲਾ। ਸਤਜੁਗ ਯੁੱਗਾਂ ਵਿੱਚ ਸ੍ਰੇਸ਼ਟ ਕਹੀਦਾ, ਪਰੰਤੂ ਇੱਕ ਜਣਾ ਖੋਟਾ ਕੰਮ ਕਰੇ ਸਾਰਾ ਦੇਸ਼ ਸਜ਼ਾ ਨਾਲ ਪੀੜਤ ਹੁੰਦਾ ਸੀ। ਤ੍ਰੇਤੈ ਨਗਰੀ ਪੀੜੀਐ ਦੁਆਪਰ ਵੰਸ ਵਿਧਵੰਸ ਕੁਵੇਲਾ। ਕਹਿੰਦੇ ਤ੍ਰੇਤੇ ਵਿਖੇ ਸਾਰੀ ਨਗਰੀ ਪੀੜੀ ਜਾਂਦੀ ਸੀ, ਦੁਆਪਰ ਵਿਖੇ ਕੁਲ ਦੇ ਨਾਸ ਦੀ ਕੁਵੱਲੀ ਖੋਟੀ ਵਿਪਦਾ ਪੈਂਦੀ ਸੀ। ਕਲਯੁਗ ਸੱਚ ਨਿਆਉ ਹੈ, ਜੋ ਬੀਜੈ ਸੋ ਲੁਣੈ ਇਕੇਲਾ। ਕਲਯੁਗ ਵਿਖੇ ਸੱਚਾ ਨਿਆਉ ਹੈ, ਕਿਉਂਕਿ ਜੋ ਜਿਹੜਾ ਬੀਜੇ ਉਹ ਇਕੱਲਾ ਵੱਢੇ, ਭਾਵ ਪਾਪ ਕਰੇ ਤੇ ਭਲੇ ਕਰਮ ਦਾ ਫਲ ਭੋਗੇ। ਇਸੇ ਪ੍ਰਥਾ ਹੈ ਸਤਿਗੁਰੂ ਜੀ ਦਾ ਵਾਕ ਵੀ ਆਉਂਦਾ, ਸਤਯੁਗ ਤ੍ਰੇਤਾ ਦੁਆਪਰ ਭਣੀਐ ਕਲਯੁਗ ਉਤਮ ਜੁਗਾ ਮਾਹੇ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਪਾਰ ਬ੍ਰਹਮ ਪੂਰਨ ਬ੍ਰਹਮ ਸ਼ਬਦ ਸੁਰਤ ਸਤਿਗੁਰੂ ਗੁਰ ਚੇਲਾ। ਸਤਿਗੁਰੂ ਪਾਰ ਬ੍ਰਹਮ ਪੂਰਨ ਬ੍ਰਹਮ ਰੂਪ ਹਨ, ਨਿਰਗੁਣ ਅਤੇ ਸਰਗੁਣ ਰੂਪ ਹਨ। ਉਹਨਾਂ ਦੇ ਸ਼ਬਦ ਵਿਖੇ ਜੋ ਸੁਰਤ ਜੋੜਦਾ ਹੈ ਉਹ ਗੁਰ ਚੇਲਾ ਹੈ ਤੇ ਪੂਜਨੀਕ ਚੇਲਾ ਹੈ। ਕਹਿਣ ਨੂੰ ਤਾਂ ਚੇਲਾ ਹੈ, ਪਰੰਤੂ ਅਸਲ ਵਿਖੇ ਗੁਰੂ ਸਰੂਪ ਹੈ। ਨਾਮਦਾਨ ਇਸ਼ਨਾਨ ਦ੍ਰਿੜ ਸਾਧ ਸੰਗਤ ਮਿਲ ਅੰਮ੍ਰਿਤ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਨਾਮਦਾਨ ਇਸ਼ਨਾਨ ਦਾ ਉਪਦੇਸ਼ ਦ੍ਰਿੜ ਕੀਤਾ ਹੈ। ਅੰਮ੍ਰਿਤ ਵੇਲੇ ਸਾਧ ਸੰਗਤ ਨਾਲ ਮਿਲ ਕੇ ਆਸਾ ਦੀ ਵਾਰ ਆਦਿ ਬਾਣੀ ਦੇ ਸੁਣਨ ਜਾਂ ਪੜ੍ਹਨ ਦਾ ਅਭਿਆਸ ਰੱਖਦਾ ਹੈ। ਮਿੱਠਾ ਬੋਲਣ ਨਿਵ ਚੱਲਣ ਹੱਥੋਂ ਦੇਣਾ ਸਹਿਜ ਸੁਹੇਲਾ। ਮਿੱਠਾ ਬੋਲਦਾ, ਨਿਮਰੀ ਭੂਤ ਹੋ ਕੇ ਰਹਿੰਦਾ, ਹੱਥੋਂ ਦੇ ਕੇ ਸਹਿਜੇ ਸੁਹੇਲਾ ਕਹੀਏ ਸੁਖੀ ਹੁੰਦਾ ਹੈ, ਭਾਵ ਮੱਥੇ ਵੱਟ ਪਾ ਕੇ ਨਹੀਂ ਜਿੰਦ ਦਿੰਦਾ। ਕਹਿੰਦਾ ਦਾਣਾ ਪਾਣੀ ਵਾਹਿਗੁਰੂ ਦਾ, ਟਹਿਲ ਪਾਉਣੀ ਸਿੱਖਾਂ ਦੀ ਏ। ਗੁਰਮੁਖ ਸੁਖ ਫਲ ਨੇਹੋ ਨਿਵੇਲਾ। ਅਜਿਹੇ ਗੁਰਮੁਖਾਂ ਨੂੰ ਸੁੱਖ ਫਲ ਦੀ ਪ੍ਰਾਪਤੀ ਹੁੰਦੀ ਹੈ। ਨੇਹੋ ਨਾ ਵੇਲਾ ਕਹਿੰਦੇ ਅਰਥਾਤ ਉਹਨਾਂ ਦੀ ਪ੍ਰੀ ਦਾ ਕੋਈ ਇੱਕ ਵੇਲਾ ਨਹੀਂ ਹੈ। ਨਿਰੰਕਾਰ ਆਕਾਰ ਕਰ ਜੋ ਸਰੂਪ ਅਨੂਪ ਦਿਖਾਇਆ। ਨਿਰੰਕਾਰ ਸਰਗੁਣ ਨਿਰਗੁਣ ਪ੍ਰਮਾਤਮਾ ਨੇ ਆਕਾਰ ਪੰਜ ਭੂਤਕ ਦੇਹ ਤ ਕਰਕੇ ਆਪਣਾ ਜੋਤਮੈ ਅਨੂਪਮ ਰੂਪ ਉਸ ਵਿਖੇ ਪ੍ਰਗਟ ਕੀਤਾ। ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਵੇਦਾਂ ਅਰ ਕਤੇਬਾਂ ਤੋਂ ਜੋ ਅਕਥ ਨਹੀਂ ਹੈ ਉਸ ਦਾ ਵਾਹਿਗੁਰੂ ਮੰਤਰ ਗੁਰੂ ਜੀ ਨੇ ਦੱਸਿਆ ਜਾਂ ਵੇਦ ਕਤੇਬ ਤੋਂ ਅਗੋਚਰ ਵਾਹਿਗੁਰੂ ਮੰਤਰ ਦੱਸਿਆ। ਚਾਰ ਵਰਨ ਚਾਰ ਮਜਹਬਾ ਚਰਨ ਕਵਲ ਸਰਨਾਗਤ ਆਇਆ। ਇਸੇ ਕਰਕੇ ਹਿੰਦੂਆਂ ਦੇ ਚਾਰ ਵਰਨ ਔਰ ਮੁਹੰਮਦੀ ਮਤ ਵਿਖੇ ਚਾਰ ਮਜ਼ਹਬ ਗੁਰੂ ਜੀ ਦੇ ਚਰਨਾਂ ਕਮਲਾਂ ਦੀ ਸਰਣੀ ਆ ਪਏ। ਪਾਰਸ ਪਰਸ ਅਪਰਸ ਜਗ ਅਸ਼ਟ ਧਾਤ ਇਕ ਧਾਤ ਕਰਾਇਆ। ਪਾਰਸ ਗੁਰੂ ਜੀ ਨੇ ਪਰਸ ਕੇ ਆਪਣਾ ਸਪਰਸ ਕਰਕੇ ਅਪਵਿੱਤਰ ਜਗਤ ਨੂੰ ਜੋ ਅੱਠਾਂ ਧਾਤਾਂ ਦਾ ਸੀ ਇੱਕ ਧਾਤ ਕਰ ਦਿੱਤਾ। ਭਾਵ ਚਾਰ ਵਰਨ ਤੇ ਚਾਰ ਆਸ਼ਰਮ ਦਾ ਹੰਕਾਰ ਛੱਡ ਕੇ ਆਪਣੇ ਜਿਹਾ ਨਿਸ਼ਕਾਮ ਭਗਤ ਬਣਾ ਦਿੱਤਾ।
ਪੈਰੀ ਪਾਏ ਨਿਵਾਏ ਕੈ ਹਉਮੈ ਰੋਗ ਅਸਾਧ ਮਿਟਾਇਆ। ਆਪਣੇ ਚਰਨੀ ਲਾ ਨਿਮਰੀ ਭੂਤ ਕਰਕੇ ਹਉਮੈ ਦਾ ਸਾਧ ਰੋਗ ਕੁਸ਼ਟ ਮਿਟਾ ਦਿੱਤਾ। ਹੁਕਮ ਰਜਾਈ ਚੱਲਣਾ ਗੁਰਮੁਖ ਗਾਡੀ ਰਾਹੋ ਚਲਾਇਆ। ਰਜਾਈ ਵਾਹਿਗੁਰੂ ਦੇ ਹੁਕਮ ਵਿਖੇ ਚੱਲਣ ਦਾ ਗਾਡੀ ਰਾਹ ਖੁੱਲ੍ਹ ਪੱਧਰਾ ਰਾਹ ਕਹਿੰਦੇ ਗੁਰਮੁਖਾਂ ਨੇ ਚਲਾਉਣਾ ਕੀਤਾ। ਪੂਰਾ ਥਾਟ ਬਣਾਇਆ। ਕਹਿੰਦੇ ਪੂਰੇ ਸਤਿਗੁਰੂ ਨੇ ਪੂਰਾ ਥਾਟ ਪ੍ਰਬੰਧ ਸੱਚੇ ਮਾਰਗ ਦਾ ਬਣਾ ਦਿੱਤਾ ਹੈ। ਪਰ ਜੋ ਭਾਣਾ ਮੰਨਦੇ ਹਨ ਉਹੀ ਭਾਈ ਭਿਖਾਰੀ ਵਾਂਗੂ ਪੂਰੇ ਗੁਰੂ ਦੇ ਸਿੱਖ ਹਨ। ਜੰਮਣ ਮਰਨ ਹਮਾਰੇ ਪਰਉਪਕਾਰੀ ਜਗ ਵਿੱਚ ਆਏ। ਜਨਮ ਮਰਨ ਤੋਂ ਰਹਿਤ ਉਹ ਪਰਉਪਕਾਰੀ ਜਗਤ ਵਿਖੇ ਆਏ ਹਨ। ਭਾਉ ਭਗਤ ਉਪਦੇਸ਼ ਕਰ ਸਾਧ ਸੰਗਤ ਸੱਚਖੰਡ ਵਸਾਏ। ਪ੍ਰੇਮਾ ਭਗਤੀ ਦਾ ਸਿੱਖਾਂ ਨੂੰ ਉਪਦੇਸ਼ ਕਰਕੇ ਉਹਨਾਂ ਨੇ ਸਾਧ ਸੰਗਤ ਰੂਪ ਸੱਚਖੰਡ ਧਰਤ ਪੁਰ ਦੇ ਵਿੱਚ ਵਸਾ ਦਿੱਤੇ। ਮਾਨ ਸਰੋਵਰ ਪਰਮਹੰਸ ਗੁਰਮੁਖ ਸ਼ਬਦ ਸੁਰਤ ਲਿਵ ਲਾਏ। ਉਹ ਮਾਨ ਸਰੋਵਰ ਰੂਪੀ ਸਾਧ ਸੰਗਤ ਦੇ ਪਰਮਹੰਸ ਹਨ। ਗੁਰੂ ਦੇ ਸ਼ਬਦ ਵਿਖੇ ਗੁਰਮੁਖ ਸੁਰਤ ਦੀ ਲਿਵ ਤਾਰ ਲਾਈ ਰੱਖਦੇ ਹਨ। ਚੰਦਨ ਵਾਸ ਬਨਸਪਤ ਅਫਲ ਸਫਲ ਚੰਦਨ ਮਹਿਕਾਏ। ਕਹਿੰਦੇ ਚੰਦਨ ਦੀ ਵਾਸ਼ਨਾ ਦੇ ਸਮਾਨ ਸਨ, ਜਿਹੜੀ ਸਾਰੀ ਬਨਸਪਤੀ ਨੂੰ ਜੋ ਅਫਲ ਭਾਵੇਂ ਸਫਲ ਹੋਵੇ, ਕਹਿੰਦੇ ਚੰਦਨ ਦੀ ਮਹਿਕ ਦਿੰਦੀ ਹੈ। ਭਵਜਲ ਅੰਦਰ ਬੋਹਿਤੈ ਹੋਏ ਪਰਵਾਰ ਸੁਧਾਰ ਲੰਘਾਏ। ਉਹ ਸੰਸਾਰ ਸਮੁੰਦਰ ਵਿਖੇ ਜਹਾਜ਼ ਰੂਪੀ ਹਨ, ਸਾਰੇ ਪਰਿਵਾਰ ਨੂੰ ਪਾਪਾਂ ਦੀ ਮੈਲ ਤੋਂ ਸੁੱਧ ਕਰਕੇ ਪਾਰ ਲੰਘਾ ਦਿੰਦੇ ਹਨ। ਲਹਿਰ ਤਰੰਗ ਨਾ ਵਿਆਪਈ ਮਾਇਆ ਵਿੱਚ ਉਦਾਸ ਰਹਾਏ। ਲਹਿਰਾਂ ਤੇ ਤਰੰਗ ਸੰਸਾਰਕ ਵਾਸ਼ਨਾ ਦੇ ਹਿਲਾਓ ਉਹਨਾਂ ਨੂੰ ਨਹੀਂ ਵਿਆਪਦੇ, ਉਹ ਮਾਇਆ ਵਿਖੇ ਰਹਿ ਕੇ ਉਦਾਸੀਨ ਰਹੇ। ਤੈਸਾ ਹਰਖ ਤੈਸਾ ਸੋਗ, ਭਾਵ ਉਹਨਾਂ ਦੇ ਮੁਖ ਦੀ ਕ੍ਰਾਂਤ ਵਿਪਦਾ ਵਿਖੇ ਮਲੀਨ ਤੇ ਸੰਪਦਾ ਵਿਖੇ ਟਹਿਕਦੇ ਨਹੀਂ ਹੈ। ਗੁਰਮੁਖ ਸੁਖ ਫਲ ਸਹਿਜ ਸਮਾਏ। ਇਸੇ ਕਾਰਨ ਗੁਰਮੁਖ ਸੁਖ ਫਲ ਰੂਪ ਸਹਿਜ ਪਦ ਵਿਖੇ ਸਮਾਏ, ਭਾਵ ਨਿਰਕਲਪ ਸਮਾਧੀ ਕਰਕੇ ਪਰਮਾਨੰਦ ਵਿਖੇ ਮਗਨ ਰਹਿੰਦੇ ਹਨ। ਕਿਉਂ ਜੋ ਮਨੁੱਖ ਦੇਹੀ ਨੂੰ ਓੜਕ ਦੀ ਦੇਹ ਜਾਣ ਕੇ ਭਲੇ ਪਾਸੇ ਲਾਈ ਰੱਖਦੇ ਹਨ। ਜਿਹਾ ਕਿ ਭਾਈ ਨੰਦ ਲਾਲ ਜੀ ਦੇ ਬਚਨ ਵੀ ਆਉਂਦੇ ਨੇ ਗਜ਼ਲ ਦੇ ਤੀਜੇ ਪਹਿਰ ਦੇ ਵਿੱਚ, ਧੰਨ ਗੁਰੂ ਗੁਰਸਿੱਖ ਧੰਨ ਆਦਿ ਪੁਰਖਾ ਦੇਸ ਕਰਾਇਆ। ਧੰਨ ਗੁਰੂ ਹਨ ਉਹ ਗੁਰੂ ਦਾ ਸਿੱਖ ਵੀ ਧੰਨਤਾ ਦੇ ਲਾਇਕ ਹੈ, ਜਿਸ ਨੂੰ ਆਦਿ ਪੁਰਖ ਦਾ ਆਦੇਸ਼ ਕਰਨਾ, ਮੱਥਾ ਟੇਕਣਾ ਗੁਰੂ ਨੇ ਸਿਖਾਉਣਾ ਕੀਤਾ ਹੈ। ਸਤਿਗੁਰ ਦਰਸ਼ਨ ਧੰਨ ਹੈ, ਧੰਨ ਦ੍ਰਿਸ਼ਟ ਗੁਰ ਧਿਆਨ ਧਰਾਇਆ। ਸਤਿਗੁਰੂ ਦਾ ਦਰਸ਼ਨ ਧੰਨ ਹੈ ਅਰ ਉਹ ਦ੍ਰਿਸ਼ਟ ਅਰਥਾਤ ਨੇਤਰ ਧੰਨ ਹਨ ਜਿਨ੍ਹਾਂ ਦਾ ਵਿਖੇ ਗੁਰੂ ਦਾ ਧਿਆਨ ਟਿਕਦਾ ਹੈ। ਧੰਨ ਧੰਨ ਸਤਿਗੁਰ ਸ਼ਬਦ ਧੰਨ ਸੁਰਤ ਗੁਰ ਗਿਆਨ ਸੁਣਾਇਆ। ਸਤਿਗੁਰੂ ਜੀ ਦਾ ਸ਼ਬਦ ਵੀ ਧੰਨ ਧੰਨ ਕਹੀਏ ਅਤਿ ਧੰਨ ਹੈ। ਧੰਨ ਉਹ ਗਿਆਤ ਹੈ ਜਿਸ ਨੇ ਗੁਰੂ ਦਾ ਗਿਆਨ ਸੁਣਾਇਆ ਹੈ। ਚਰਨ ਕਮਲ ਗੁਰ ਧੰਨ ਧੰਨ, ਧੰਨ ਮਸਤਕ ਗੁਰ ਚਰਨੀ ਲਾਇਆ। ਗੁਰੂ ਦੇ ਚਰਨ ਕਮਲ ਧੰਨ ਹਨ, ਉਹ ਧੰਨ ਮੱਥਾ ਜੋ ਗੁਰੂ ਦੀ ਚਰਨੀ ਲੱਗਦਾ ਹੈ। ਧੰਨ ਧੰਨ ਗੁਰ ਉਪਦੇਸ਼ ਹੈ, ਧੰਨ ਹਿਰਦਾ ਗੁਰ ਮੰਤਰ ਵਸਾਇਆ। ਗੁਰੂ ਦਾ ਉਪਦੇਸ਼ ਧੰਨ ਹੈ, ਧੰਨ ਉਹ ਹਿਰਦਾ ਹੈ ਜਿੱਥੇ ਗੁਰੂ ਦਾ ਵਾਹਿਗੁਰੂ ਮੰਤਰ ਵਸਦਾ ਹੈ। ਧੰਨ ਧੰਨ ਗੁਰ ਚਰਨਾਮਤੁ ਧੰਨ ਮੋਹਤ ਜਿਤ ਅਪਿਓ ਪੀਆਇਆ। ਗੁਰੂ ਦੇ ਚਰਨਾਂ ਦਾ ਅੰਮ੍ਰਿਤ ਜਲ ਧੰਨ ਹੈ। ਧੰਨ ਉਹ ਮੋਹਤ ਅੱਧੀ ਘੜੀ ਹੈ ਵੇਲਾ ਜਦੋਂ ਅੰਮ੍ਰਿਤ ਪੀਤਾ ਹੈ। ਗੁਰਮੁਖ ਸੁਖ ਫਲ ਅਜਰ ਜਰਾਇਆ। ਧੰਨ ਉਹ ਗੁਰਮੁਖ ਹਨ ਜਿਨ੍ਹਾਂ ਨੇ ਸੁਖ ਫਲ ਆਤਮਿਕ ਰਸ ਦੀ ਪ੍ਰਾਪਤੀ ਜੋ ਅਜਰ ਵਸਤੂ ਹੈ ਜਰ ਲੈਣਾ ਕੀਤੀ ਹੈ। ਸੁਖ ਸਾਗਰ ਹੈ ਸਾਧ ਸੰਗ ਸੋਭਾ ਲਹਿਰ ਤਰੰਗ ਅਤੋਲੇ। ਸੰਤਾਂ ਦੀ ਸੰਗਤ ਸੁੱਖਾਂ ਦਾ ਸਮੁੰਦਰ ਹੈ। ਉੱਥੇ ਭਗਵੰਤ ਦੀ ਕਥਾ ਰੂਪੀ ਲਹਿਰਾਂ ਤੇ ਪਿਆਰ ਭਰੇ ਉੱਤਰ ਪ੍ਰਸ਼ਨ ਰੂਪ ਤਰੰਗ ਅਣਗਿਣਤ ਸੋਭਦੇ ਹਨ। ਮਾਣਕ ਮੋਤੀ ਹੀਰਿਆ ਗੁਰ ਉਪਦੇਸ਼ ਅਵੇਸ ਅਮੋਲੇ। ਫਿਰ ਗੁਰੂ ਦੇ ਉਪਦੇਸ਼ ਰੂਪ ਅਮੋਲਕ ਮਾਣਕ ਮੋਤੀ ਅਤੇ ਹੀਰਿਆਂ ਦਾ ਪ੍ਰਕਾਸ਼ ਹੋ ਰਿਹਾ ਹੈ। ਭਾਵ ਮੰਨਨ ਵੈਰਾਗ ਪ੍ਰੇਮ ਆ ਸਭ ਗੁਣ ਵਿਦਮਾਨ ਹਨ। ਰਾਗ ਰਤਨ ਅਨਹਦ ਧੁਨੀ ਸ਼ਬਦ ਸੁਰਤ ਲਿਵ ਅਗਮ ਅਲੋਲੇ। ਰਾਗ ਰਤਨ ਉੱਤਮ ਕਹਿੰਦੇ ਰਾਗਾਂ ਦੀ ਇੱਕ ਧੁਨੀ ਹੋ ਰਹੀ ਹੈ ਤੇ ਸ਼ਬਦ ਦੀ ਸੁਰਤ ਵਿਖੇ ਲਿਵ ਲਾਉਣ ਹਾਰੇ ਗਮਤਾ ਤੋਂ ਪਰੇ ਅਡੋਲ ਹਨ। ਭਾਵ ਗੁਰੂ ਦੇ ਸਿੱਖ ਅਚੰਚਲ ਤੋਂ ਹੋ ਸ਼ਬਦ ਸੁਣਦੇ ਹਨ, ਮਾਨੋ ਇਹੋ ਮੋਤੀ ਮਾਣਕ ਕੱਢਣ ਹਾਰੇ ਮਰਜੀਵੜੇ ਹਨ। ਰਿੱਧ ਸਿੱਧ ਨਿੱਧ ਸਭ ਗੋਲੀਆ, ਚਾਰ ਪਦਾਰਥ ਗੋਇਲ ਗੋਲੇ। ਰਿੱਧਾ ਸਿੱਧਾ ਤੇ ਨੌ ਨਿੱਧਾ ਸਾਰੀਆਂ ਸੰਤਾਂ ਦੀਆਂ ਦਾਸੀਆਂ ਹਨ। ਤੇ ਕਹਿੰਦੇ ਚਾਰੇ ਪਦਾਰਥ ਧਰਮ ਅਰਥ ਕਾਮ ਮੋਖ ਤਾਂ ਦਾਸਾਂ ਦੇ ਦਾਸ ਹਨ। ਰਿੱਧਾ ਸਿੱਧਾ ਤੇ ਉਗਤ ਚਾਰੇ ਪਦਾਰਥ ਵੀ ਗੁਰਮੁਖ ਲੋਕ ਗੋਇਲ ਦੇ ਗੋਲੇ ਭਾਵ ਚੰਦ ਰੋਜੀ ਸਮਝਦੇ ਹਨ। ਉਹਨਾਂ ਵਿਖੇ ਬੰਧਾਇਮਾਨ ਨਹੀਂ ਹੁੰਦੇ। ਲੱਖ ਲੱਖ ਚੰਦ ਚਿਰਾਗਚੀ ਲੱਖ ਲੱਖ ਅੰਮ੍ਰਿਤ ਪੀਚਣ ਝੋਲੇ। ਕਹਿੰਦੇ ਲੱਖ ਲੱਖ ਚੰਦਰਮਾ ਉਹਨਾਂ ਦੇ ਮਸਾਲਸੀ ਹਨ ਤੇ ਉਹਨਾਂ ਪਾਸੋਂ ਅੰਮ੍ਰਿਤ ਝੋਲ ਕੇ ਬੂਰ ਹਟਾ ਕੇ ਭਾਵ ਨਿਰਣੇ ਕਰਕੇ ਨਾਮਾਮ੍ਰਿਤ ਪੀਂਦੇ ਹਨ, ਭਾਵ ਜਗਿਆਸੂ ਹਨ। ਕਾਮ ਤਿੰਨ ਲੱਖ ਪਾਰਜਾਤ ਜੰਗਲ ਅੰਦਰ ਚਰਨ ਅਡੋਲੇ। ਲੱਖਾਂ ਕਾਮਧੇਨ ਗਊਆਂ ਜੰਗਲਾਂ ਵਿਖੇ ਚਰਦੀਆਂ ਹਨ, ਲੱਖਾਂ ਪਾਰਜਾਤ ਅਡੋਲ ਖੜੇ ਹਨ। ਗੁਰਮੁਖ ਸੁਖ ਫਲ ਬੋਲ ਅਬੋਲੇ। ਗੁਰਮੁਖਾਂ ਦਾ ਸੁੱਖ ਫਲ ਬੋਲਣ ਤੋਂ ਅਬੋਲ ਹੈ, ਭਾਵ ਕਾਮਧੇਨ ਤੇ ਪਾਰਜਾਤ ਵਰਗੇ ਪਦਾਰਥਾਂ ਦੇ ਭੰਡਾਰ ਸਾਧ ਸੰਗ ਵਿੱਚ ਅਡੋਲ ਖੜੇ ਹਨ। ਹੈਨ ਸਹੀ, ਪਰ ਗੁਰਮੁਖ ਉਹਨਾਂ ਦੀ ਲੋੜ ਨਹੀਂ ਰੱਖਦੇ, ਇਸ ਕਰਕੇ ਖੜੋਤੇ ਹਨ। ਕਈ ਪ੍ਰਕਾਰ ਦੇ ਬਲ ਤੇ ਪਦਾਰਥਾਂ ਦੇ ਪ੍ਰਾਪਤ ਹੋਇਆ ਵੀ ਸਤਸੰਗੀ ਜਨ ਅਸੰਗ ਰਹਿੰਦੇ ਹਨ। ਸੋ ਸੰਗਤ ਜੀ, 12ਵੀਂ ਵਾਰ ਆਪਣੀ ਇੱਥੇ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।